ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਲੇਟ ਹੋ ਗਏ ਕਿਉਂਕਿ ਚੈੱਕ ਆਊਟ ਕਰਨਾ ਸੀ, ਹੁਣ ਚੈੱਕ ਆਊਟ ਕਰਕੇ ਤੇ ਨਿਕਲਣ ਦੀ ਤਿਆਰੀ 'ਚ ਖੜੇ ਹਾਂ। ਮੁੰਡੇ ਤਿਆਰ ਬਰ ਤਿਆਰ ਹੈ।
Bye bye Goa, see you soon.
ਕਿਉਂ sir? Yes. ਤੇ ਹੁਣੀ ਹੁਣੀ ਸਾਨੂੰ ਪਤਾ ਲੱਗਿਆ ਅੱਜ ਹੀ ਬਈ ਪੈਟਰੋਲ ਵਾਲਿਆਂ ਦੀ ਕੋਈ ਹੜਤਾਲ ਚੱਲ ਰਹੀ ਹੈ, ਤਾਂ ਦੇਖਦੇ ਹਾਂ ਵੀ ਹੁਣ ਤੇਲ ਮਿਲਣ ਦੀ ਕੀ ਸੰਭਾਵਨਾ ਬਣਦੀ ਹੈ ਉਸ ਹਿਸਾਬ ਨਾਲ ਤੇ ਸਫ਼ਰ ਕਿਵੇਂ ਦਾ ਰਹਿੰਦਾ ਹੈ। ਇੱਕ ਵਾਰੀ ਇੱਥੋਂ ਨਿਕਲਦੇ ਹਾਂ।
ਕਹਿ ਰਹੇ ਨੇ ਆਲ ਇੰਡੀਆ 'ਚ ਪੰਪਾਂ ਦੀ ਹੜਤਾਲ ਹੈ
ਹਾਂ, ਕਹਿੰਦੇ ਆਲ ਇੰਡੀਆ 'ਚ ਪੰਪਾਂ ਦੀ ਹੜਤਾਲ ਹੋਈ ਹੋਈ ਅੱਜ। ਦੇਖਦੇ ਹਾਂ ਆਪਣੇ ਨਾਲ ਕੀ ਬਣਦਾ, ਕੀ ਚੱਲਦਾ ਅੱਗੇ, ਤੁਹਾਨੂੰ ਵੀ ਦਿਖਾਉਂਦੇ ਹਾਂ। ਹੋਟਲ ਨੂੰ ਅਲਵਿਦਾ ਕਰਕੇ ਨਿਕਲੇ ਤੇ ਬੈਠ ਗਏ ਫੇਰ ਗੱਡੀ 'ਚ, ਤੇ ਇਹਦਾ ਮਤਲਬ ਆਪਾਂ ਨੂੰ ਪਤਾ ਹੀ ਹੈ ਵੀ ਹੁਣ ਹੋਊਗੀ ਵਾਪਸੀ। ਤੇ ਵਾਪਸੀ ਦਾ ਕਿਹੜਾ ਤੇਲ ਵਾਲਾ ਚੱਕਰ ਆਪਾਂ ਨੂੰ ਪਤਾ ਲੱਗਿਆ ਪਹਿਲਾਂ, ਉਹ ਗੰਭੀਰ ਸਮੱਸਿਆ ਦੱਸੀ ਜਾ ਰਹੀ ਹੈ ਬਈ।
ਬਿਲਕੁਲ।
ਕੀ ਕਹਿੰਦੇ ਹੋ ਮੋਟਾ ਜੀ?
ਬਿਲਕੁਲ ਜੀ, ਬਿਲਕੁਲ।
ਸਾਡੇ ਵਾਸਤੇ ਹੋਰ ਗੰਭੀਰ ਹੋਊਗੀ ਕਿਉਂਕਿ ਅਸੀਂ ਹੁਣ ਸਫ਼ਰ ਹੀ ਕਰਨਾ ਹੈ ਤਿੰਨ ਚਾਰ ਦਿਨ।
ਸਾ
ਔਰ ਇਹ ਰੱਬ ਕਰੇ ਪੰਜਾਬੀ ਵਾਲਾ ਹੀ ਹੋਵੇ, ਅੰਗਰੇਜ਼ੀ ਵਾਲਾ ਨਾ ਕਰਨਾ ਪੈ ਜਾਏ ਕਿਤੇ।
ਹਾਂ ਬਈ।
ਹੁਣ ਹੁਣ ਇੱਕ ਵੀਡੀਓ ਆਈ ਸੀ, ਭੇਜੀ ਸੀ ਲਾਡੀ ਨੇ ਪੰਜਾਬ ਤੋਂ, ਉਹਦੇ ਮੁਤਾਬਕ ਤਾਂ ਉੱਥੇ ਲਾਈਨਾਂ ਲੱਗੀਆਂ ਖੜੀਆਂ ਨੇ ਬਾਈ ਡੀਜ਼ਲ ਪਾਉਣ ਵਾਸਤੇ, ਤਾਂ ਪੈਟਰੋਲ ਵਾਸਤੇ।
ਪੈਟਰੋਲ ਪਾਉਣ ਨੂੰ
ਤਾਂ ਆਪਾਂ ਹੁਣ ਪਹੁੰਚੇ ਪੰਪ ਤੇ, ਇੱਥੇ ਇੱਥੇ ਉਨੀ ਭੀੜ ਹਲੇ ਹੈ ਨਹੀਂ, ਜਾਂ ਤਾਂ ਇੱਥੇ ਦੇ ਲੋਕਾਂ ਨੂੰ ਹਲੇ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਆਹ ਕੰਮ ਆਹ ਭਾਣਾ ਵਰਤ ਗਿਆ। ਆਪਾਂ ਦੇਖਦੇ ਵੀ ਟੈਂਕੀ ਫੁੱਲ ਕਰਦੇ ਆ ਜਾਂ ਨਹੀਂ ਕਰਦੇ। ਕਿਹੜਾ ਟੈਂਕੀ ਫੁੱਲ ਹੋਊਗੀ ਫਿਰ ਸਾਨੂੰ ਚੱਲ ਇਹਦੇ ਵਿੱਚ ਕੀ ਹੋ ਜੂਗੀ ਵੀ ਦੋ ਦਿਨ ਲਈ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਐਮਪੀ ਤੱਕ ਐਮਪੀ ਤੱਕ ਕੋਈ ਦਿੱਕਤ ਵਾਲੀ ਗੱਲ
ਐਮਪੀ ਉਂਪੀ ਅਸੀਂ ਅੱਠ ਨੌ ਸੌ ਕਿਲੋਮੀਟਰ, ਨੌ ਸੌ ਤੋਂ ਉੱਤੇ ਕਿਲੋਮੀਟਰ ਕੱਢ ਦਾਂਗੇ ਫਿਰ। ਇਹਨਾਂ ਨੂੰ ਕੋਈ ਨਾ ਕੋਈ ਹੱਲ ਸਰਕਾਰ ਕਰ ਹੀ ਦੇਊਗੀ ਫਿਰ।
ਬਣਦਾ ਸਰਕਾਰ ਦਾ ਕਰਨਾ।
ਬਿਲਕੁਲ ਹੱਲਾ ਗੁੱਲਾ ਹੋ ਜਾਏਗਾ ਵੀਰ ਜੀ ਅਗਰ ਤੇਲ ਮੁੱਕ ਗਿਆ ਤਾਂ। ਇੱਥੇ ਬੱਚਲ ਚ ਰਹਿ ਗਏ ਬਈ, ਹਲੇ ਤੇਲ ਮਿਲ ਹੀ ਜਾਂਦਾ ਹੈ। ਟੈਂਕੀ ਫੁੱਲ ਹੋਣ ਲੱਗ ਗਈ ਆਪਣੀ ਗੱਡੀ ਦੀ, ਤਾਂ ਐਡੀ ਕੋਈ ਘਬਰਾਹਟ ਵਾਲੀ ਗੱਲ ਹੈ ਨਹੀਂ ਇਹ
ਅਜੇ ਤੱਕ
ਆਏ ਨਹੀਂ ਇਹਨੂੰ ਦੋ ਗੋਆ ਹੋਊਗਾ ਨਹੀਂ।
ਅਜੇ ਤੱਕ। ਹਾਂ, ਪੈਂਹਠ ਸੌ ਪੰਜਾਹ ਰੁਪਏ ਦਾ ਡੀਜ਼ਲ ਆ ਗਿਆ। ਕੇਰਨ ਟੈਂਕੀ ਫੁੱਲ ਹੋਈ, ਨਿਸ਼ਾ ਹੁੰਦੀ ਹੋ ਗਈ, ਚੱਲ ਭਾਈ ਹੁਣ ਕੋਈ ਚੱਕਰ ਨਹੀਂ, ਹੁਣ ਤਾਂ ਤਰੇ ਹੋ ਤੁਰੇ ਹੋਏ ਤਾਂ ਪਹੁੰਚਾਂਗੇ ਜੀ, ਕੋਈ ਗੱਲ ਨਹੀਂ।
ਦੋ ਦਿਨ ਜੇ ਖਬਰ ਹੀ।
It's alright. It's alright. It's alright.
ਜਮਾਂ ਗੋਆ ਦਾ ਕੋਈ ਪਿੰਡ ਲੰਘ ਰਹੇ ਆ, ਆਮ ਨਾਰਮਲ ਘਰ ਨੇ, ਕੋਈ ਇਹ ਉਹ ਕਿਰਾਏ ਤੇ ਚੜ੍ਹਨ ਵਾਲਾ ਕੰਮ ਨਹੀਂ ਹੈਗਾ। ਆ ਇੱਕ ਦੋ ਮਾੜਾ ਮੋਟਾ ਕੋਈ ਹੋਟਲ ਹੈ, ਪਰ ਆ ਜਿਵੇਂ ਹੈ ਇਹ ਕਿਸੇ ਦਾ ਆਪਣਾ ਘਰ ਹੈ, ਆ ਵੀ ਆਪਣਾ ਘਰ ਹੈ ਕਿਸੇ ਦਾ, ਬੜੇ ਸ਼ਾਨਦਾਰ ਬਣੇ ਹੋਏ ਆ। ਉਸ ਦਿਨ ਜਦੋਂ ਹਾਈਵੇ ਉਤਰ ਕੇ ਆਪਾਂ ਗੋਆ ਦੇ ਵਿੱਚ ਵੜੇ ਸੀ ਕੈਂਡਲਮ ਜਾਣ ਲਈ, ਤਾਂ ਸਾਡਾ ਇਸ ਇਮਾਰਤ ਨੇ ਸਵਾਗਤ ਕੀਤਾ ਸੀ। ਅੱਜ ਬਾਏ ਬਾਏ ਵੀ ਫਿਰ ਇਹੀ ਕਰ ਰਹੀ ਹੈ। ਇੱਥੋਂ ਆਪਾਂ ਹਾਈਵੇ ਤੇ ਚੜ੍ਹ ਜਾਂਗੇ ਤੇ ਫਿਰ ਸਿੱਧਾ ਹਾਈਵੇ ਤੋਂ ਬਾਹਰੋਂ ਬਾਹਰ ਨਿਕਲ ਕੇ ਤੇ ਪੰਜਾਬ ਵੱਲ ਨੂੰ।
ਮੁੜਨਾ ਮੁੜਨਾ ਹੈ ਕਹਿੰਦੇ ਇੱਕ ਵਾਰੀ।
ਉਹੀ ਵਾਪਸੀ ਦਾ ਰੋਡ ਤੇ ਉਹੀ ਬਣਦਾ ਹੋਇਆ ਹਲੇ ਹਾਈਵੇ, ਪਰ ਆਪਾਂ ਅੱਜ ਰਸਤਾ ਥੋੜਾ ਜਿਹਾ ਚੇਂਜ ਕਰਾਂਗੇ। ਜਿਹੜਾ ਰਸਤਾ ਆਪਾਂ ਆਏ ਆ ਉਹ ਨਹੀਂ ਜਾਂਦੇ ਹੈਗੇ, ਆਪਾਂ ਥੋੜਾ ਜਿਹਾ ਰਸਤਾ ਬਦਲ ਕੇ ਜਾਵਾਂਗੇ ਕੋਲਾਪੁਰ ਤੱਕ। ਅੱਜ ਆਪਾਂ ਵਾਇਆ ਕੋਲਾਪੁਰ ਹੋ ਕੇ ਜਾਵਾਂਗੇ, ਉੱਥੋਂ ਹਾਈਵੇ ਫੜਾਂਗੇ। ਇੱਥੋਂ ਸ਼ਾਨਦਾਰ ਝਾਕਾ ਬਾਕਾ ਬਣਦਾ ਇਹ, ਬਾਹਰ ਦਾ ਵਿਊ ਬਹੁਤ ਸੋਹਣਾ ਹੈ। ਉੱਤੋਂ ਉਤਰ ਰਹੇ ਆ ਪਹਾੜੀ ਤੋਂ ਥੱਲੇ ਨੂੰ, ਉਹ ਦੂਰ ਤੱਕ ਨਾਰੀਅਲ ਨੂਰੀਅਲ ਦੇ ਦਰਖਤ, ਇਸ ਪਾਸੇ ਨੂੰ ਵੀ ਸਾਰਾ ਆਹੀ ਮਾਹੌਲ ਹੈ ਥੱਲੇ।
ਅੱਛਾ, ਇਹ ਵੀ ਗੱਲ ਹੈ, ਇੱਥੇ ਜਿੰਨਾ ਨਾਰੀਅਲ ਪਾਣੀ ਆਉਂਦਾ ਹੈ, ਸਾਰਾ ਕਰਨਾਟਕ ਤੋਂ ਆਉਂਦਾ।
ਹਾਂ
ਕਰਨਾਟਕਾ ਤੋਂ।
ਜਿਹੜਾ ਇੱਥੋਂ ਦਾ ਨਾਰੀਅਲ ਹੈ, ਉਹਦਾ ਪਾਣੀ ਖਾਰਾ ਹੈ ਤੇ ਮਲਾਈ ਮੋਟੀ ਹੈ।
ਹਾਂ,
ਉਹ ਵਰਤਦੇ ਨੇ ਸਿਰਫ ਇਹ ਸਬਜ਼ੀ ਬਣਾਉਣ ਨੂੰ, ਕਿਤੇ ਚਿਕਨ ਦੀ ਗ੍ਰੇਵੀ ਬਣਾਉਣ ਨੂੰ ਜਾਂ ਕੱਲੇ ਨਾਰੀਅਲ ਦੀ ਸਬਜ਼ੀ ਬਣਾਉਣ ਨੂੰ।
ਹਾਂ, ਗ੍ਰੇਵੀ। ਮੈਂ ਕੀ ਕਹਿੰਦਾ,
ਬੰਦਾ ਆਪਣਾ ਤੰਗ ਹੋ ਗਿਆ ਅੱਜ।
ਹਾਂ, ਧੁੱਪ ਨਹੀਂ ਸਾਹ ਲੈਣ ਦਿੰਦੀ, ਇੱਧਰ ਪੈਣਾ ਇੱਧਰ ਆ ਜਾਂਦੀ ਹੈ, ਇੱਧਰ ਪੈਣਾ ਇੱਧਰ ਆ ਜਾਂਦੀ ਹੈ।
ਕੀ ਚੱਕਰ ਪੈ ਰਿਹਾ ਵੀ? ਉਹ ਹਾਈਵੇ 'ਚ ਮੋੜ ਗੇੜ ਆ ਨਾ ਸਾਰੇ ਪਾਸੇ, ਤਾਂ ਕਰਕੇ ਇਹ ਜਿੱਧਰਲੇ ਪਾਸੇ ਹੁੰਦਾ ਧੁੱਪ ਉੱਧਰ ਆ ਜਾਂਦੀ ਹੈ। ਤੀਜੀ ਚੌਥੀ ਵਾਰੀ ਇੱਧਰ ਉੱਧਰ ਜਾ ਕੇ ਲਾ ਕੇ ਬਹਿ ਗਿਆ। ਅੱਜ ਬਦਲੇ ਹੋਏ ਰਾਹ ਨੂੰ ਜਾ ਰਹੇ ਹਾਂ, ਪਰ ਬਦਲਿਆ ਹੋਇਆ ਲੱਗ ਨਹੀਂ ਰਿਹਾ ਉਹਨਾਂ, ਕਿਉਂਕਿ ਇੱਥੇ ਸਾਰਾ ਏਰੀਆ ਇਹ ਇੱਕੋ ਤਰ੍ਹਾਂ ਦਾ ਬਣਿਆ ਹੋਇਆ ਹੈ। ਆਹੀ ਸੰਘਣੇ ਦਰਖਤ ਜੇ ਆਪਾਂ ਨੂੰ ਉੱਦੇ ਆਏ ਸੀ ਤੇ ਆਪਾਂ ਕਰੜ ਤੋਂ ਨਿਕਲ ਕੇ ਆਏ ਹਾਂ। ਅੱਜ ਆਪਾਂ ਨਿਕਲਾਂਗੇ ਜਾ ਕੇ ਸਿੱਧਾ ਕੋਲਾਪੁਰ, ਕੋਲਾਪੁਰ ਤੋਂ ਫਿਰ ਆਪਾਂ ਉਹੀ ਹਾਈਵੇ ਫੜ ਕੇ ਤੇ ਪੂਨੇ ਨੂੰ ਹੁੰਦੇ ਹੋਏ ਤੇ ਨਾਸਿਕ ਵੱਲ ਨੂੰ ਦੇਖਦੇ ਹਾਂ, ਨਾਸਿਕ ਜਾਈਏ ਜਾਂ ਹੋ ਸਕਦਾ ਆਪਾਂ ਸ਼ਿਰੜੀ ਵਾਲਾ ਲੰਘ ਜਾਈਏ ਮੁੜਦੇ ਹੋਏ ਵਾਪਸੀ ਤੇ। ਕੋਟਾ ਵੀ ਹੋ ਕੇ ਜਾ ਸਕਦੇ ਹਾਂ, ਕਈ ਰੋਡ ਹੈਗੇ, ਗਵਾਲੀਅਰ ਹੋ ਕੇ ਜਾ ਸਕਦੇ ਹਾਂ। ਤਾਂ ਉਹ ਦੇਖਦੇ ਹਾਂ ਆਪਾਂ ਨੂੰ ਜਿਹੜਾ ਲੋਟ ਲੱਗਦਾ ਦਿਖੂਗਾ ਉਹ ਰੋਡ ਨੂੰ ਹੋ ਕੇ ਆਪਾਂ ਜਾਵਾਂਗੇ। ਤੇ ਹਾਲੇ ਫਿਲਹਾਲ ਥੋੜ੍ਹਾ ਜਿਹਾ ਕਿਤੇ ਕਿਤੇ ਖਰਾਬ ਆ ਜਾਂਦਾ ਰੋਡ, ਉਹ ਰੋਡ ਇਹ ਠੀਕ ਹੈ। ਤੇ ਮੌਸਮ ਬਾਹਰ ਗਰਮੀ ਹੈ, ਪਰ ਉਹ ਅੰਦਰੋਂ ਏਸੀ 'ਚ ਬੈਠ ਕੇ ਦੇਖਣ ਨੂੰ ਸ਼ਾਨਦਾਰ। ਇਸ ਰੋਡ ਦੇ ਉੱਤੇ ਜਾਂਦੇ ਹੋਏ ਬਾਹਰ ਦਾ ਵਿਊ ਬਹੁਤ ਸ਼ਾਨਦਾਰ ਆਉਂਦਾ ਇਦਾਂ। ਉਹ ਦੂਰ ਇੱਕ ਪਹਾੜੀ ਹੈ ਉੱਚੀ, ਤੇ ਇਸ ਪਾਸੇ ਅਸੀਂ ਇੱਕ ਉੱਚੀ ਪਹਾੜੀ ਤੇ ਖੜੇ ਹਾਂ ਤੇ ਬਾਹਰ ਬੈਠੇ ਆ ਭਾਈ ਸਾਹਿਬ ਉਰੀ, ਇਸ ਕਰਕੇ ਨਿਕਲ ਨਹੀਂ ਸਕਦੇ ਬਾਹਰ। ਹੁਣ ਤਾਂ ਗਾਹਾਂ ਹੀ ਚੱਲੀਏ। ਹਾਂ ਬਈ, ਇਸ ਟਾਈਮ ਆਪਾਂ ਖੜੇ ਆ ਅੰਬੋਲੀ ਵਾਟਰਫਾਲ ਦੇ ਕੋਲੇ। ਇਹ ਹੈਗਾ ਅੰਬੋਲੀ ਵਾਟਰਫਾਲ, ਛੋਟਾ ਜਿਹਾ ਚੱਲ ਰਿਹਾ ਹਲੇ, ਕੋਈ ਬੜਾ ਜ਼ਿਆਦਾ ਨਹੀਂ ਹੈਗਾ। ਲੋਕ ਘੁੰਮਣ ਘਾਮਣ ਵਾਸਤੇ ਆਏ ਹੋਏ ਆ ਇੱਥੇ। ਇਸ ਪਾਸੇ ਰੋਡ ਦੇ ਉੱਤੇ ਗੱਡੀਆਂ ਖੜੀਆਂ ਨੇ, ਆਪਾਂ ਇਸ ਪਾਸਿਓਂ ਆਏ ਆ ਤੇ ਸਾਹਮਣੇ ਦਾ ਵਿਊ ਇਹ ਹੈ। ਛੋਟਾ ਵਾਟਰਫਾਲ ਹੈ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ, ਪਰ ਸੋਹਣਾ, ਸ਼ਾਨਦਾਰ ਹੈ। ਮੇਰੇ ਉਹਨਾਂ ਨੂੰ ਢੇੜ ਪਾ ਰੱਖੀ ਇਹਨਾਂ ਨੇ। ਆ ਕੀ ਹੈ? ਮਿਸਲ ਪਾਓ ਤੇ ਆ ਹੈਗੀ ਹੈ ਕਾਂਦਾ ਭਜੀਆ।
ਹੂੰ ਕਾਂਦਾ ਬਾਜੀ, ਆਹ ਉਬਲੀ ਹੋਈ ਆਹ ਕੌਰਨ, ਸਵੀਟ ਕੌਰਨ।
ਓਕੇ, ਮਿਸਲ ਪਾਓ, ਕਾਂਦਾ ਭਜੀਆ ਤੇ ਸਵੀਟ ਕੌਰਨ। ਚੱਲ ਰਿਹਾ ਕੰਮ।
ਹੂੰ
ਇਸ ਰੋਡ ਤੇ ਜਾਂਦੇ ਹੋਏ ਇੱਕ ਪੁਲ ਦੀ ਉਸਾਰੀ ਹੋ ਰਹੀ ਹੈ ਇੱਥੇ, ਤਾਂ ਦੇਖਣ 'ਚ ਦੂਰੋਂ ਹੀ ਪਤਾ ਲੱਗਦਾ ਵੀ ਇਹ ਮਿੱਟੀ ਜਮਾਂ ਲਾਲ ਹੈ। ਇਹ ਪੱਥਰਾਂ ਦੀ ਕੱਟ ਕੁੱਟ ਕੇ ਬਣਾਈ ਹੋਈ ਮਿੱਟੀ ਹੈ ਜਿਹੜੀ ਮਾੜੇ ਮੋਟੇ, ਕਿਉਂਕਿ ਇੱਥੇ ਮਿੱਟੀ ਜਿਹੀ ਵੀ ਹੈਗੀ ਹੈ ਪਹਾੜਾਂ ਦੇ ਵਿੱਚ ਵਿੱਚ, ਤਾਂ ਜਮਾਂ ਲਾਲ, ਵਿੱਚ ਹੀ ਰੇਤਾ ਜਿਹਾ ਵੀ ਲੱਗਦਾ ਹੈ, ਹੋਰੇ ਤਰ੍ਹਾਂ ਦੀ ਮਿੱਟੀ ਹੈ ਜਣੀ।
ਮਿੱਟੀ ਨਾਲ
ਤਾਂ ਦੂਰੋਂ ਐ ਲਾਲ ਭਾ ਮਾਰਦੀ ਹੈ, ਜਿਵੇਂ ਕਿਤੇ ਇੱਟਾਂ ਦਾ ਨਹੀਂ ਹੁੰਦਾ ਹੈਗਾ ਭੱਠਿਆਂ ਤੋਂ ਚੱਕਿਆ ਹੋਇਆ ਉਹ ਬਚਤ ਜੀ। ਓਹੋ, ਅੱਗੇ ਫਿਰ ਆ ਗਈਆਂ ਬੰਬ ਵਾਲੀਆਂ ਸੜਕਾਂ ਫਿਰ ਦੁਬਾਰੇ।
ਬੰਬ ਵਾਲੀ।
ਗੂਗਲ ਮੈਪ ਨੇ ਇੱਕ ਅਵੱਲੇ ਜਿਹੇ ਰਾਹ ਨੂੰ ਪਾਤਾ, ਵਿੱਚੋਂ ਵਿੱਚ ਹੀ ਲਿੰਕ ਜਿਹਾ ਰੋਡ ਹੈ ਇਹ ਆਲੇ ਦੁਆਲੇ। ਕਿਤੇ ਕਿਤੇ ਮਾੜੀ ਮਾੜੀ ਮੋਟੀ ਖੇਤੀ ਹੋ ਰਹੀ ਹੈ ਗੰਨੇ ਦੀ, ਉਹ ਵੀ ਨਹੀਂ ਉਹ ਸਾਰੇ ਇਹ ਬਸ ਊਂ ਦਰਖਤ ਲੱਗੇ ਹੋਏ ਆ ਜੰਗਲ ਵਾਂਗੂ।
ਉਹ ਦੇਖੋ ਪੁਲ ਸਾਰਾ
ਬਾਈ ਉਧਰ ਲਈ ਆਉਂਦਾ ਬਲਦਾਂ ਵਾਲੀ ਗੱਡੀ ਤੇ ਸਿੰਗ ਕਰ ਰੱਖਿਆ ਜਮਾ ਲਾਲ
ਸੰਗਤਰੀ।
ਸੰਤਰੀ।
ਸੰਤਰੀ।
ਇਹ ਚੱਲਦੀ ਹੈ ਇੱਥੇ ਲੋਕਲ ਬੱਸ, ਜਿਵੇਂ ਆਪਣੇ ਪੀ ਆਰ ਟੀ ਸੀ ਹੁੰਦੀ ਹੈ, ਤਾਂ ਇਹਨਾਂ ਦੀ ਇੱਥੇ ਮਹਾਰਾਸ਼ਟਰ ਦੀ ਲੋਕਲ ਜਿਹੜੀ ਬੱਸਾਂ ਨੇ ਉਹ ਚੱਲਦੀਆਂ ਨੇ। ਦੇਵਕਾਨ ਗਾਂਵ ਦੇ ਨਾਲ ਖੜੇ ਆਪਾਂ ਇਸ ਟਾਈਮ, ਪਿੰਡ ਇੱਥੋਂ ਦਾ ਕੋਈ ਇਹ, ਤੇ ਆਪਾਂ ਹੁਣ ਕੋਲਹਾਪੁਰ ਵੱਲੋਂ ਵੱਧ ਰਹੇ ਹਾਂ। ਗੰਨੇ ਦੇ ਉੱਤੇ ਆਹ ਪਤਾ ਨਹੀਂ ਕੀ, ਜਿਵੇਂ ਆਪਣੇ ਬਾਜਰੇ ਜਾਂ ਗਵਾਰੇ ਦੇ ਹੁੰਦਾ ਨਾ, ਆਹ ਦੇਖੋ ਐ ਬਣਿਆ ਪਿਆ, ਵਿੱਚ ਹੀ ਲਾ ਰੱਖਿਆ ਵੀ।
ਮੈਨੂੰ ਐ ਲੱਗਦਾ ਇਹਨਾਂ ਨੇ ਨਹੀਂ ਨਹੀਂ, ਬੀਜ ਦੇ ਵਿੱਚ ਫਰਕ ਪੈ ਗਿਆ ਇਹਨਾਂ ਦੇ।
ਨਹੀਂ ਨਹੀਂ ਨਹੀਂ, ਹਾਂ ਕੋਈ ਹੋਰ ਤਰੀਕੇ ਦਾ ਇਹ ਕੰਮ ਹੈਗਾ, ਗੰਨਾ ਹੀ ਇਹ, ਪਰ ਵਿੱਚ ਦੀ ਆਹ ਪਤਾ ਨਹੀਂ ਕੀ ਨਿਕਲੇ ਹੋਏ ਉੱਤੇ।
ਹੈਗਾ ਤਾਂ ਗੰਨਾ ਹੈ, ਪਰ ਆ ਬੂਟਾ
ਇਹ ਆਪਾਂ ਹੁਣ ਪਿੰਡਾਂ ਦੇ ਵਿੱਚ ਦੀ ਜਾ ਰਹੇ ਹਾਂ ਬਿਲਕੁਲ। ਹਾਂ, ਇੱਧਰ ਬੀਬੀ ਵੀ ਕੰਮ ਕਰੀ ਜਾਂਦੀਆਂ ਨੇ।
ਜਮਾ ਲਾਲ ਕਾਲੀ ਜਿਹੀ ਮਿੱਟੀ।
ਹਾਂ, ਜਮਾ ਮਿੱਟੀ ਜਮਾ ਪਥਰੀਲੀ ਜੀ, ਲਾਲ ਜੀ। ਆਹ ਛੋਟੇ ਛੋਟੇ ਜਿਹੇ ਲਾ ਰੱਖੇ ਆ ਪਰਾਲੀ ਪਰੂਲੀ ਦੇ ਸਮਾਨ। ਆਹ ਲਓ, ਐਡੀ ਐਡੀ ਕਿਆਰੀਆਂ ਨੇ ਮੜੀ ਮੜੀਆਂ ਜੀ।
ਅਜਾਰਾ ਗਰਗੋਟੀ ਰੋਡ।
ਇਹ ਹਜ਼ਾਰਾ ਅਗਰਕੋਟੀ ਰੋਡ ਹੈ ਜੀ। ਇਹ ਇਹ ਜਾਣਕਾਰੀ ਸਾਨੂੰ ਸਾਂਝੀ ਕੀਤੀ ਹੈ ਸਾਡੇ ਵੀਰ ਸਤਵੀਰ ਸਿੰਘ ਜੀ ਨੇ, ਜਿਹੜੇ ਕਿ ਇਸ ਸਮੇਂ ਬਿਲਕੁਲ ਆਰਾਮ ਦੀ ਮੁਦਰਾ 'ਚ ਨੇ।
ਜਾਵਾਂ।
ਬੜੇ
ਆਹ ਪਿੰਡ
ਪਿੰਡ ਦਾ ਨਾਮ ਹੈ ਬੈਂਗ
ਬੈਂਕਾਕ,
ਮੈਂਗਲੂਰੂ ਬੈਂਗਲੂਰ
ਬੈਂਗਰੂਲ,
ਬੇਲੂਰ ਹੈ ਮੈਨੂੰ ਲੱਗਦੀ।
ਨਾ ਨਾ ਵੈਨਗਰੂਲ, ਵੈਨਗਰੂਲ, ਵੈਨਗਰੂਲ।
ਹਾਂ ਹਾਂ, ਕੁਛ ਇਹੋ ਜਿਹਾ ਨਾਂ ਹੈ ਭਾਈ। ਜਮਾਂ ਐਨ ਵਿੱਚ ਵਿੱਚ ਦੀ ਲੈ ਕੇ ਆ ਰਿਹਾ ਗੂਗਲ ਮੈਪ, ਜਮਾ ਪਿੰਡਾਂ ਦੇ ਵਿੱਚ ਵਿੱਚ ਦੀ।
ਇਹ ਵੀ ਖੈਰ ਬਿਊਟੀ ਹੈ।
ਹਾਂ, ਦੇਖਣ ਨੂੰ ਤਾਂ ਇਹੀ ਇੱਥੋਂ ਹੀ ਪਤਾ ਲੱਗੂਗਾ ਵੀ ਮਹਾਰਾਸ਼ਟਰ ਦੇ ਲੋਕ ਕਿਵੇਂ ਰਹਿੰਦੇ ਆ, ਕੀ ਕਰਦੇ ਆ।
ਕਲਚਰ
ਹਾਂ, ਇੱਥੋਂ ਦਾ ਕੀ ਕਲਚਰ ਹੈ, ਕੀ ਇੱਥੇ ਉੱਗਦਾ, ਕੀ ਕਰਦਾ। ਆ ਜਿਵੇਂ ਆਹ ਗੰਨਾ ਦੇਖਿਆ ਹੁਣ ਨਵੀਂ ਕਿਸਮ ਦਾ, ਉਹ ਪਿੱਛੇ ਲੱਗਿਆ ਹੋਇਆ ਸਾਰਾ।
ਗਾਰਗੋਟੀ।
ਇਹ ਆਪਾਂ ਇਸ ਟਾਈਮ ਪਹੁੰਚੇ ਹਾਂ ਗਾਰਗੋਟੀ, ਗਾਰਗੋਟੀ ਇਹ ਸ਼ਹਿਰ ਹੈ, ਕੋਈ ਕਸਬਾ ਟਾਈਪ ਫੀਲਿੰਗ ਹੈ, ਕਾ ਵੱਡਾ ਸ਼ਹਿਰ ਵੀ ਨਹੀਂ। ਇੱਥੋਂ ਆਪਾਂ ਜਾ ਰਹੇ ਹਾਂ ਹੁਣ।
ਲੇਕਿਨ ਯਹਾਂ ਪੇ ਲਾਂਚਿੰਗ ਹੈ।
ਲਾਜਿੰਗ ਹੈ, ਲਾਜਿੰਗ ਇੱਥੇ ਬਣੇ ਹੋਏ ਆ। ਆਹ ਇੱਕ ਤਾਂ ਇਹ ਇਹਨਾਂ ਦੀ ਨਾ ਜਿਹੜੀ ਲੈਂਗੁਏਜ ਹੈ ਲੋਕਲ, ਉਹ ਅੱਖਰ ਉਹ ਤਾਂ ਹਿੰਦੀ ਵਾਲੇ ਹੀ ਹੈ ਤਕਰੀਬਨ, ਮਾੜੇ ਮੋਟਾ ਜਿਹਾ ਫਰਕ ਹੈ। ਜਿਵੇਂ ਹੁਣ ਕੁਰਲੇ ਪਲਾਜ਼ਾ,
ਵੇਜ
ਵੇਜ ਬਿਰਿਆਨੀ।
ਹਾਂ ਬਹਿਜ ਗਾਰਗੋਟੀ। ਕੋਲਾਪੁਰ ਦੇ ਜਿਉਂ-ਜਿਉਂ ਨੇੜੇ ਜਾ ਰਹੇ ਹਾਂ, ਰੋਡ ਸਾਫ਼ ਹੁੰਦਾ ਜਾ ਰਿਹਾ ਹੈ ਤੇ ਗੰਨਾ ਉਨਾ ਹੀ ਵੱਧਦਾ ਜਾ ਰਿਹਾ ਹੈ। ਆਲੇ ਦੁਆਲੇ ਖੇਤ ਗੰਨੇ ਦੇ ਹੀ ਆ ਸਾਰੇ ਜਿੰਨੇ ਵੀ ਹੈਗੇ ਆ। ਪੁਰਜੋਰ ਖੇਤੀ ਗੰਨੇ ਦੀ ਹੈ। ਕੋਈ ਮਿੱਲ ਮੁੱਲ ਹੋਊ ਨੇੜੇ ਤੇੜੇ ਤਾਂ ਕਰਕੇ ਹੋਊਗਾ ਮੇਰੇ ਖਿਆਲ 'ਚ। ਆਪਾਂ ਲਿੰਕ ਰੋਡ ਦਾ ਜਾਂ ਸਟੇਟ ਹਾਈਵੇ ਦਾ ਸਫ਼ਰ ਮੁਕਾ ਕੇ ਹੁਣ ਆਪਾਂ ਚੜ੍ਹ ਗਏ ਨੈਸ਼ਨਲ ਹਾਈਵੇ ਤੇ, ਤੇ ਇਹ ਆਪਾਂ ਪਹੁੰਚੇ ਹਾਂ ਕਾਗਲ। ਕਾਗਲ ਤੋਂ ਹੁਣ ਆਪਾਂ ਜਾਵਾਂਗੇ ਕੋਲਾਪੁਰ ਤੋਂ ਜਮਾ ਨਾਲ ਹੀ ਹੈ, ਤੇ ਕੋਲਾਪੁਰ ਤੋਂ ਫਿਰ ਸਤਾਰਾ, ਸਤਾਰਾ ਤੋਂ ਪੂਣੇ। ਔਰ ਵਾਪਸੀ ਤੇ ਉਹ ਕੋਈ ਕੰਮ ਨਹੀਂ ਹੋਊਗਾ। ਕਿਉਂ ਮੋਟਾ ਜੀ?
ਨੋ,
ਵੀ ਸੱਤ ਵਜੇ ਬੰਦ ਕਰ ਦੋ ਗੱਡੀ ਤੇ ਇਹ ਕਰ ਦੋ।
ਨਹੀਂ, ਵਾਪਸੀ ਤੇ ਚੱਲਾਂਗੇ ਆਪਾਂ ਥੋੜਾ ਜਿਹਾ ਲੇਟ ਤੱਕ, ਅੱਠ ਨੌ ਦਸ ਤੱਕ ਵੀ ਵਜਾ ਸਕਦੇ ਹਾਂ।
Very good sir. Sir ਦਾ ਕੀ ਹਾਲ ਹੈ ਬਾਈ?
ਓਕੇ ਰਿਪੋਰਟ। ਆਪਾਂ ਤਾਂ ਐਨ ਟਣਕਦੇ ਟੱਲੀਆਂ ਵਾਂਗੂ। ਕੀ ਚੱਕਰ ਕੀ ਪੈ ਗਿਆ ਦੀ?
ਹਾਂ,
ਇਹ ਤਾਂ ਤੁਸੀਂ ਦੱਸੋ ਵੀ ਕੀ ਚੱਕਰ ਪੈ ਗਿਆ ਜੀ।
ਆਪਾਂ ਤਾਂ ਬੈਠਾ ਦੇਖ ਵਿਚਾਰੇ ਟੂ ਵੀ ਨੀ ਲਾ ਰਹੇ।
ਠੀਕ ਹੈ, ਠੀਕ ਹੈ,
ਪਿਛਲੇ ਘੱਟੋ ਘੱਟ ਵੀ ਇੱਕ ਸੌ ਪਚੱਤਰ ਕਿਲੋਮੀਟਰ ਹੋ ਗਿਆ ਬੈਠਾ ਨੂੰ ਮੈਨੂੰ।
ਠੀਕ ਹੈ, ਠੀਕ ਹੈ।
ਆਪਾਂ ਨੀ ਟੂ ਲਾ ਕੇ ਦੇਖੀ ਨਾ ਜੀ।
ਨਾ ਜੀ ਨਾ ਨਾ, ਜਮਾ ਵੀ ਨਹੀਂ, ਜਮਾ ਵੀ ਨਹੀਂ।
ਕਿੰਨੇ ਕਿਲੋਮੀਟਰ
ਲਓ ਜੀ, ਦਿਨ ਨੌਵਾਂ, ਸਨਸੈਟ ਫੇਰ ਹੋਣ ਨੂੰ ਤਿਆਰ ਹੈ। ਸੂਰਜ ਭਾਜੀ ਆਪਣਾ ਫਾਉ ਘਟਾ ਰਹੇ ਨੇ,
ਆਪਦੇ ਘਰਾਂ ਨੂੰ ਜਾ ਰਹੇ ਨੇ।
ਘਰਾਂ ਨੂੰ ਜਾ ਰਹੇ ਨੇ, just like us, looking like.
Wow,
Wow,
ਆਹ ਰੋਡ ਅੰਦਰ ਕੋਲਾਪੁਰ ਸ਼ਹਿਰ ਨੂੰ ਚਲੀ ਗਈ ਤੇ ਆਪਾਂ ਬਾਹਰੋਂ ਬਾਹਰ ਬਾਈਪਾਸ ਹੋ ਕੇ ਜਾ ਰਹੇ ਹਾਂ। ਆਹ ਲੈਫਟ ਹੈਂਡ ਸਾਈਡ ਤੇ ਆਪਣੇ ਸਾਰਾ ਕੋਲਾਪੁਰ ਸ਼ਹਿਰ ਹੈ। ਕੋਲਾਪੁਰ ਜਿਹੜਾ ਕਿ ਆਪਣੀ ਚੱਪਲ ਲਈ ਬਹੁਤ ਮਸ਼ਹੂਰ ਰਿਹਾ ਹੈ, ਕੋਲਾਪੁਰੀ ਚੱਪਲ।
ਜਿਹਦੇ
ਆਪਾਂ ਪਹੁੰਚ ਗਏ ਕਰਾੜ ਸ਼ਹਿਰ, ਜਿੱਥੇ ਆਪਾਂ ਆਪਣੀ ਗੋਆ ਤੋਂ ਇੱਕ ਦਿਨ ਪਹਿਲਾਂ ਰੁਕੇ ਸੀ ਪਹੁੰਚਣ ਤੋਂ, ਜਿੱਥੇ ਐਚ ਆਰ ਰਿਜ਼ੋਰਟ ਵਾਲੇ ਬਾਈ ਆਪਣੇ ਮਿਲੇ ਸੀ। ਆਹ ਸਾਰਾ ਉਹ ਸ਼ਹਿਰ ਚੱਲ ਰਿਹਾ ਹੈ। ਇੱਥੋਂ ਹੁਣ ਸਾਡੀ ਸਲਾਹ ਹੈ ਵੀ ਆਪਾਂ ਰੁਕੀਏ ਜਾ ਕੇ ਪੁਣੇ, ਜਾਂ ਪੁਣੇ ਟੱਪ ਕੇ ਜਾਂ ਪੁਣੇ ਦੇ ਕੋਲੇ ਜੇ ਪਹੁੰਚ ਜਾਈਏ। ਹੁਣ ਹਾਲੇ ਇਹ ਬਣੀ ਜਾਂਦਾ ਸ਼ਹਿਰ ਦੇ ਵਿੱਚ ਵਿੱਚ ਹਾਈਵੇ। ਇਸ ਤੋਂ ਅੱਗੇ ਹੁਣ ਸਾਰਾ ਠੀਕ ਹੈ, ਪਿੱਛੇ ਜਿਹੜਾ ਸੀਗਾ ਹਾਈਵੇ ਉਹ ਪਿੱਛੇ ਐ ਕਈ ਪੁਲ ਬਣਦੇ ਆ ਪਿੱਛੇ, ਹਲੇ ਹਲੇ ਉਵੇਂ ਚੱਲਦਾ ਨਹੀਂ ਹੋਇਆ ਪ੍ਰੋਪਰਲੀ। ਤਾਂ ਇਦਾਂ ਸਾਈਡ ਵੇਜ਼ ਜੇ ਚੱਲਦੇ ਹੈਗੇ ਥਾਵੇਂ, ਇੱਥੇ ਵੀ ਆ ਸਾਈਡ ਨੂੰ ਕਰ ਰੱਖਿਆ ਇਹਨਾਂ ਨੇ। ਹੁਣ ਆਪਾਂ ਇੱਥੋਂ ਪੈ ਜਾਂਗੇ ਜਦੋਂ, ਤਾਂ ਉਸ ਤੋਂ ਬਾਅਦ ਘੱਟ ਹੈ ਇਹ, ਉਸ ਤੋਂ ਬਾਅਦ ਸਾਰਾ ਬਣਿਆ ਹੋਇਆ ਅੱਗੇ। ਤੁਰਦੇ ਤੁਰਦੇ ਪਹੁੰਚ ਗਏ ਆਪਾਂ ਪੂਨੇ ਸ਼ਹਿਰ 'ਚ।
ਪੂਰੇ।
ਪੂਨੇ ਸ਼ਹਿਰ ਦੇ ਬਾਹਰ ਦੀ ਬਾਈਪਾਸ ਲੰਘ ਰਹੇ ਹਾਂ। ਹੁਣ ਸੋਚਿਆ ਇਹ ਹੈ ਵੀ ਪੂਨਾ ਟੱਪ ਕੇ ਇੱਥੋਂ ਜਿਹੜਾ ਵਿੱਚ ਦਾ ਰਸ਼ ਹੈ ਉਹ ਸਾਰਾ ਵਿੱਚੋਂ ਕੰਪਲੀਟ ਕਰ ਦਈਏ ਤੇ ਉਹ ਟੱਪ ਕੇ ਕਿਤੇ ਰੁਕੀਏ। ਫਿਰ ਟਾਈਮ ਜਿਹੜਾ ਹੋ ਗਏ ਨੌ ਵੱਜ ਕੇ ਤੇ ਬਿਆਲੀ ਮਿੰਟ। ਗੱਡੀ ਸਾਈਡ ਤੇ ਲਾਤੀ ਆਪਾਂ ਨੇ ਤੇ ਅੱਜ ਰੁਕਾਂਗੇ ਪੁਣੇ ਕਰਾਊਨ ਇੰਪੀਰੀਅਲ ਹੋਟਲ। ਇੱਥੇ ਸਟੇ ਕਰਦੇ ਆਂ। ਕਮਰਾ ਵਗੈਰਾ ਪਤਾ ਕਰ ਲਿਆ ਤੇ ਲੈਨੇ ਆ, ਤੇ ਕੱਲ ਨੂੰ ਸਵੇਰੇ ਇੱਥੋਂ ਸਾਜਰੇ ਨਿਕਲਾਂਗੇ ਆਪਣਾ ਨਾਸਿਕ ਵੱਲ ਨੂੰ, ਜਾਂ ਹੋ ਸਕਦਾ ਵੀ ਕੱਲ ਨੂੰ ਰੁਕੀਏ ਰਤਲਾਮ। ਉਹ ਕੱਲ ਦਾ ਕੱਲ ਨੂੰ ਦੱਸਾਂ ਕਿੱਥੇ ਰੁਕਦੇ ਹੋ। ਗੁੱਡ ਮਾਰਨਿੰਗ ਜੀ, ਦੂਜੇ ਦਿਨ ਦੀ ਸਵੇਰ ਹੋ ਚੁੱਕੀ ਹੈ। ਆਪਾਂ ਉੱਠ ਕੇ ਹੁਣ ਇਸ ਟਾਈਮ ਕਰਨਾ ਹੈ ਬ੍ਰੇਕਫਾਸਟ, ਤੇ ਬ੍ਰੇਕਫਾਸਟ ਕਰਦੇ ਹਾਂ। ਬ੍ਰੇਕਫਾਸਟ ਕਰਕੇ ਉਸ ਤੋਂ ਬਾਅਦ ਨਿਕਲਦੇ ਹਾਂ। ਤੇ ਅੱਜ ਦੇ ਇਸ ਵਲੌਗ ਨੂੰ ਵੀ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਕੱਲ ਦੇ ਇੱਕ ਨਵੇਂ ਵਲੌਗ ਦੇ ਵਿੱਚ। ਵਾਪਸੀ ਆਪਣੀ ਜਾਰੀ ਉਸਾਰੀ ਹੈ, ਹਲੇ ਜਾ ਰਹੇ ਹਾਂ ਆਪਾਂ ਵਾਪਸੀ ਲਈ ਪੰਜਾਬ ਵੱਲ ਨੂੰ। ਤੇ ਹੁਣ ਇੱਥੋਂ ਬ੍ਰੇਕਫਾਸਟ ਕਰਕੇ ਅਸੀਂ ਪੁਣੇ ਖੜੇ ਹਾਂ, ਪੁਣੇ ਤੋਂ ਨਿਕਲਾਂਗੇ ਤੇ ਅੱਜ ਪਹੁੰਚਦੇ ਹਾਂ ਜਾਂ ਰਤਲਾਮ ਜਾਂ ਉਹਦੇ ਨੇੜੇ ਤੇੜੇ ਕਿਤੇ।
ਕੀ ਕਹਿੰਦਾ ਜੀ ਬ੍ਰੇਕਫਾਸਟ?
ਸੋ ਇਸ ਵਲੌਗ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਬੰਦ। ਸਤਿ ਸ੍ਰੀ ਅਕਾਲ।
ਸਮਾਪਤ।